ਆਪਣਾ ਜੀ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਆ ਸਰਕਾਰੀ ਹਸਪਤਾਲ 'ਚ ਜਾਨਵਰ ਉਰੇ?
ਇਹ ਸਰ ਚਲੋ ਆਪਾਂ ਵੀ ਕਰਦੇ ਡਈ ਸਰਕਾਰ, ਪਰ ਬਹੁਤ ਬੁਰਾ ਹਾਲ ਆ ਜੀ। ਆ ਵੇਖ ਲਓ ਤੁਸੀਂ ਵੀ, ਕੁੱਤੇ ਹਸਪਤਾਲਾਂ 'ਚ ਬੰਦੇ ਰੁਲਣ ਡਏ ਆ ਜੀ। ਕਿਤੇ ਤੁਸੀਂ ਮਾਰ ਕੇ ਵੇਖ ਲਓ, ਲਾਈਨਾਂ ਲੱਗੀਆਂ ਉੱਧਰ। ਚਲੋ ਆਹ ਤੇ ਪ੍ਰਾਈਵੇਟ ਵੋਕੇਸ਼ਨਲ ਲੈਬ, ਉੱਥੇ ਵੇਖ ਲਓ, ਉੱਪਰ ਚੱਲ ਜਾਓ, ਥੱਲੇ ਚੱਲ ਜਾਓ, ਕੋਈ ਨਹੀਂ ਪੁੱਛਦਾ ਜੀ। ਸਾਰੇ ਐਨ ਕੁਰਸੀਆਂ ਦੇ ਦਬਕੇ ਮਾਰੀ ਜਾਂਦੇ ਆ ਜੀ। ਕੋਈ ਕਿਸੇ ਦਾ ਕੋਈ ਲਿਹਾਜ਼ ਨਹੀਂ ਵੱਡੇ ਨਿੱਕੇ ਦਾ। ਕੋਈ ਬਜ਼ੁਰਗ ਆਉਂਦਾ ਵਾ, ਉਹਨਾਂ ਵੀ ਉੱਦਾਂ ਦਾ ਬਿਹੇਵ ਕੀਤਾ ਜਾਂਦਾ ਜੀ ਇੱਥੇ। ਤੇ ਆਪਾਂ
ਤੇ ਦਵਾਈ ਜਿਹੜੀ ਆਪਣੀ ਮਿਲਦੀ ਵੀ ਪੂਰੀ?
ਦਵਾਈ ਸਰ ਇਦਾਂ ਮਿਲਦੀ ਆ, ਪਰ ਵੀ ਦੂਜਾ ਜਿਹੜਾ ਦਵਾਈ ਮਿਲਦੀ ਪਰ ਲੈ ਹੀ ਨਹੀਂ ਸਕਦਾ ਕੋਈ, ਇੰਨੀ ਭੀੜ ਵਾ। ਦਵਾਈ ਕਿੱਦਾਂ ਲੈਣਗੇ ਦੱਸੋ? ਹੁਣ ਬਜ਼ੁਰਗ ਵਾ, ਮੇਰੇ ਹਿਸਾਬ ਨਾਲ ਲੈਣ ਇੰਨੀ ਆ, 500-500 ਬੰਦਾ ਹੋ ਜਾਂਦਾ ਜੀ, ਉਹ ਲਈ ਨਹੀਂ ਜਾਂਦੀ ਦਵਾਈ।
ਜਿਸ ਤਰ੍ਹਾਂ ਮੁਹੱਲਾ ਕਲੀਨਿਕ ਜਿਹੜੇ ਬਣੇ ਆਪਣੇ ਪਿੰਡਾਂ ਦੇ ਵਿੱਚ ਬਣੇ ਆ, ਉੱਥੇ ਦਵਾਈ ਮਿਲਦੀ?
ਨਹੀਂ ਜੀ, ਉੱਥੇ ਤੇ ਕੁਛ ਨਹੀਂ, ਐਵੇਂ ਆਖੀ ਜਾਈਏ, ਉਹ ਤੇ ਉੱਦਾਂ ਹੀ ਆ ਜੀ, ਟਾਈਮ ਪਾਸ ਜਿਹਾ ਵਾ। ਆ ਤੇ ਹੁਣ ਇੱਥੇ ਵੀ ਆ ਨਾ, ਇੱਥੇ ਤੁਹਾਨੂੰ ਮੈਂ ਦੱਸਦਾ ਵਾਂ, ਮੈਂ ਟੈਸਟ ਕਰਾਉਣੇ ਸੀ, ਮੈਂ 5 ਦਿਨ ਇੱਥੇ ਆਉਂਦਾ ਰਿਹਾ ਲਗਾਤਾਰ, ਤੇ ਮੈਨੂੰ ਰੋਜ਼ ਹੀ ਕਹਿ ਦਿੰਦੇ ਸੀ ਤੂੰ ਲੇਟ ਹੋ ਗਿਆ, ਲੇਟ ਹੋ ਗਿਆ। ਹਾਰ ਕੇ ਮੈਂ ਪ੍ਰਾਈਵੇਟ ਕਰਾਈ ਇੱਥੋਂ ਕ੍ਰਿਸ਼ਨਾ ਲੈਬ ਤੋਂ।
ਠੀਕ।
ਹਾਂਜੀ।
ਸਰਜਨ ਸਾਹਿਬ, ਅੱਜ ਜੋ ਅਸੀਂ ਵੇਖਿਆ, ਅੱਜ ਚੰਡੀਗੜ੍ਹ ਤੋਂ ਟੀਮ ਵੀ ਆਈ ਹੋਈ ਆ ਇੰਸਪੈਕਸ਼ਨਸ ਤੇ। ਤੇ ਸਰ, ਅੱਜ ਹੁਣ ਦੇ ਟਾਈਮ ਦੇ ਅਕੋਰਡਿੰਗ 12 ਵਜੇ ਦੇ ਕਰੀਬ ਟਾਈਮ ਹੋ ਚੁੱਕਿਆ ਵਾ ਔਰ ਜਿਹੜੇ ਇੱਥੇ ਕੁੱਤੇ ਆ ਹਸਪੀਟਲ ਦੇ ਵਿੱਚ ਮਰੀਜ਼ਾਂ ਦੇ ਵਿੱਚ ਬੈਠ ਕੇ ਆਰਾਮ ਕਰ ਰਹੇ ਆ, ਜਦਕਿ ਡੌਗ ਬਾਈਟਸ ਦੀਆਂ ਬਹੁਤ ਘਟਨਾਵਾਂ ਹੋ ਰਹੀਆਂ ਵਾ। ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ?
ਅਸੀਂ ਜੀ ਦੇਖੋ, ਇਹ ਹੈਗੀ ਤਾਂ ਮਾੜੀ ਗੱਲ ਹੈਗੀ ਹੈ ਵੀ ਡੌਗ ਘੁੰਮ ਰਿਹਾ ਹਸਪਤਾਲ ਦੇ ਵਿੱਚ, ਪਰ ਮੈਂ ਕੰਸਰਨ ਸੀਨੀਅਰ ਮੈਡੀਕਲ ਅਫਸਰ ਨਾਲ ਗੱਲਬਾਤ ਕਰਕੇ ਅਤੇ ਅਸੀਂ ਉੱਥੇ ਜਿਹੜੇ ਤੁਹਾਡੇ ਉੱਤੇ ਸਿਕਿਉਰਿਟੀ ਦੇ ਬੰਦੇ ਆ, ਉਹਨਾਂ ਨੂੰ ਇੰਸਟਰਕਟ ਕਰਦੇ ਹਾਂ ਵੀ ਉੱਥੇ ਦੇ ਜਿਹੜੇ ਕੁੱਤੇ ਹੈਗੇ ਉਹਨਾਂ ਨੂੰ ਬਾਹਰ ਨਿਕਾਲਿਆ ਜਾਵੇ ਤਾਂ ਕਿ ਕੋਈ ਡੋਗ ਬਾਈਟ ਦੀ ਘਟਨਾ ਨਾ ਹੋ ਸਕੇ।
ਸਰ, ਇੱਕ ਹੋਰ ਮਸਲਾ ਵੀ ਵੇਖਣ 'ਚ ਆਇਆ ਵਾ ਕਿ ਪੱਡਾ ਸਾਹਿਬ ਦੇ ਜਿਹੜੇ SMO ਸਾਹਿਬ ਨੇ, ਉਹਨਾਂ ਦੇ ਥੱਲੇ ਲਿਖਿਆ ਹੋਇਆ ਕਿ ਇਹ ਜਿਹੜੀਆਂ ਕੁਰਸੀਆਂ ਕੇਵਲ ਸਟਾਫ ਵਾਸਤੇ ਹੀ ਆ। ਉੱਥੇ ਵੇਖਣ 'ਚ ਆਮ ਤੌਰ 'ਤੇ ਆ ਕੇ ਮਰੀਜ਼ਾਂ ਨੂੰ ਬੈਠਣ ਨਹੀਂ ਦਿੱਤਾ ਜਾਂਦਾ ਕੁਰਸੀਆਂ 'ਤੇ।
ਨਹੀਂ, ਜੇ ਕੋਈ ਇੱਦਾਂ ਦੀ ਇੱਦਾਂ
ਸਰ, ਲਿਖ ਕੇ ਬਕਾਇਦਾ ਆਰਡਰ ਲੱਗੇ ਹੋਏ ਆ।
ਮੇਰੇ ਧਿਆਨ 'ਚ ਇੱਦਾਂ ਦੀ ਵੈਸੇ ਹਾਲੇ ਕੋਈ ਗੱਲ ਨਹੀਂ ਆਈ। ਮੈਂ ਰਾਊਂਡ ਕਰਨ ਜਾ ਰਿਹਾ ਵਾਂ ਸਿਵਲ ਹਸਪਤਾਲ ਦਾ। ਜੇ ਕੋਈ ਇੱਦਾਂ ਦੀ ਹੋਊਗੀ, ਮੇਰੇ ਗੱਲ ਨੋਟਿਸ ਆਊਗੀ ਤਾਂ ਅਸੀਂ ਉਹਨੂੰ ਰੈਕਟੀਫਾਈ ਕਰਾਂਗੇ ਅਤੇ ਜੇ ਕੋਈ ਇੱਦਾਂ ਦੀ ਪ੍ਰੋਬਲਮ ਹੋਊਗੀ ਜਾਂ ਜਿੱਦਾਂ ਵੀ ਕੋਈ ਮਰੀਜ਼ਾਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹਨਾਂ ਨੂੰ ਮੌਕੇ 'ਤੇ ਹੀ ਸੋਲਵ ਕੀਤਾ ਜਾਊਗਾ।
ਸਰ, ਪਿਛਲੇ ਸਾਲ ਇੱਕ ਚੈਰੀਟੇਬਲ ਸੰਸਥਾ ਸੀਗੀ, ਉਹਨਾਂ ਨੇ 7 ਏਸੀ ਮਤਲਬ ਦਾਨ ਕੀਤੇ ਸੀਗੇ ਸਿਵਲ ਹਸਪੀਟਲ ਤਰਨ ਤਾਰਨ ਨੂੰ। ਉਹਦੀ ਅੱਜ ਵੀ ਮੇਰੇ ਕੋਲ ਰਿਕਾਰਡਿੰਗ ਔਰ ਬਾਈਟਸ ਹੈਗੀਆਂ ਵਾ, ਪਿਛਲੇ ਸਾਲ 15 ਮਈ ਨੂੰ 2023 ਨੂੰ। ਔਰ ਅੱਜ ਸਰ ਉੱਥੇ ਇੱਕ ਵੀ ਏਸੀ ਨਹੀਂ ਮਿਲ ਰਿਹਾ ਉਸ ਸੰਸਥਾ ਵੱਲੋਂ ਚੜਾਇਆ ਗਿਆ। ਸਿਰਫ ਤੇ ਸਿਰਫ ਉਸ ਸੰਸਥਾ ਨੇ OPD ਵਾਸਤੇ, ਮਰੀਜ਼ਾਂ ਦੀ ਸਹੂਲਤ ਵਾਸਤੇ ਹੀ ਚੜਾਏ ਗਏ ਸੀ।
ਦੇਖੋ ਜੀ, ਮੈਂ ਉਸ ਕੰਸਰਨਡ SMO ਨੂੰ ਬੁਲਾ ਕੇ ਨਾ ਉਹਨਾਂ ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ ਅਤੇ ਜੇ ਇਹ ਸੰਸਥਾ ਉਹ ਸੰਸਥਾ ਵੱਲੋਂ OPD ਲਈ ਦਿੱਤੇ ਗਏ ਆ ਤਾਂ ਅਸੀਂ OPD 'ਚ ਹੀ ਉਹ AC ਲਵਾਏ ਜਾਣਗੇ, ਮਰੀਜ਼ਾਂ ਨੂੰ ਸਹੂਲਤ ਦਾ ਪੂਰਾ ਧਿਆਨ ਰੱਖਿਆ ਜਾਊਗਾ।
ਸਰ, ਬਾਰ-ਬਾਰ ਪੱਡਾ ਸਾਹਿਬ ਦੇ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਆਉਂਦੀ ਹੈ, ਉਹ ਰਿਟਨ 'ਚ ਵੀ ਲਿਖ ਕੇ ਦਿੱਤਾ ਜਾਂਦਾ ਵਾ ਤੇ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਉਹ ਦਬਾ ਦਿੰਦੇ ਆ ਤੇ ਸ਼ਿਕਾਇਤਕਰਤਾ ਨੂੰ ਉਲਟਾ ਧਮਕਾਇਆ ਜਾਂਦਾ ਵਾ। ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ ਕਿ ਤੁਸੀਂ ਕਾਰਵਾਈ ਨਾ ਕਰੋ, ਤੁਸੀਂ ਕਾਰਵਾਈ
ਨਹੀਂ ਨਹੀਂ, ਮੇਰੇ ਇੱਦਾਂ ਦੀ ਕੋਈ ਗੱਲ ਵੈਸੇ ਮੇਰੇ ਤੇ ਸਾਡੇ ਧਿਆਨ 'ਚ ਨਹੀਂ ਆਈ। ਜੇ ਆਊਗੀ ਤਾਂ ਅਸੀਂ ਉੱਤੇ ਪੱਡਾ ਸਾਹਿਬ ਉਹਨਾਂ ਨੂੰ
ਸਰ, ਪੱਡਾ ਸਾਹਿਬ ਕੋਲ ਸਰ ਰਿਟਨ ਸ਼ਿਕਾਇਤਾਂ ਜਾਂਦੀਆਂ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਕੋਈ ਨਹੀਂ, ਉਹਨਾਂ ਨੂੰ ਮੈਂ ਬੁਲਾ ਕੇ ਮੈਂ ਪੁੱਛ ਲੈਂਦੇ ਹਾਂ, ਜੇ ਕੋਈ ਸ਼ਿਕਾਇਤ ਇੱਦਾਂ ਦੀ ਹੈਗੀ ਆ, ਅਸੀਂ ਉਹਨੂੰ ਇਮੀਡੀਏਟਲੀ ਰੈਕਟੀਫਾਈ ਕਰਾਂਗੇ।
ਸਰ, ਸ਼ਿਕਾਇਤਕਰਤਾ ਨੂੰ ਧਮਕਾਇਆ ਵੀ ਜਾਂਦਾ ਵਾ।
ਨਹੀਂ, ਜੇ ਇੱਦਾਂ ਦੀ ਕੋਈ ਅਸੀਂ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਰੈਕਟੀਫਾਈ, ਜੇ ਸ਼ਿਕਾਇਤਕਰਤਾ ਨੂੰ ਧਮਕਾਉਣ ਦੀ ਕੋਈ ਗੱਲ ਨਹੀਂ, ਤਾਂ ਅਸੀਂ ਉਸ ਦੀ ਸ਼ਿਕਾਇਤ ਨੂੰ ਦੂਰ ਕਰਾਂਗੇ।
ਸਰ, ਹੁਣ ਵੀ ਵੇਖਿਆ ਗਿਆ ਵਾ ਕਿ ਹਸਪੀਟਲ 'ਚ ਜਿਹੜੇ ਉੱਤੇ ਜਿਸ ਤਰ੍ਹਾਂ ਦਵਾਈਆਂ ਦੇ ਡਾਕਟਰਾਂ ਦੇ ਲਿਖਿਆ ਜਾਂਦਾ ਬੋਰਡ, ਸਰ ਉਹ ਲੱਥੇ ਹੋਏ ਨੇ ਅੰਦਰ OPD 'ਚ।
ਚਲੋ ਮੈਂ ਦੇਖ ਲੈਂਦੇ, ਆਪਾਂ ਜਾ ਕੇ ਚੈੱਕ ਕਰ ਲੈਂਦੇ ਹਾਂ। ਜੇ ਕੋਈ ਇੱਦਾਂ ਦੀ ਸਾਡੇ ਧਿਆਨ 'ਚ ਗੱਲ ਆਊਗੀ ਤਾਂ ਅਸੀਂ ਉਹਨੂੰ ਪੂਰੀ ਤਰ੍ਹਾਂ ਠੀਕ ਕਰਾਵਾਂਗੇ।
ਸਰ, ਉਸ ਤੋਂ ਬਾਅਦ ਇੱਕ ਹੋਰ ਮਸਲਾ ਵੀ ਧਿਆਨ 'ਚ ਆਇਆ ਗਿਆ ਵਾ ਕਿ ਜਿਹੜੀਆਂ LED ਨੇ ਬਾਹਰ ਲੱਗੀਆਂ ਹੋਈਆਂ ਪੇਸ਼ੈਂਟ ਦੀ ਗਿਣਤੀ ਕਾਊਂਟਿੰਗ ਵਾਸਤੇ, ਸਰ ਉਹ ਜਿਹੜੀਆਂ ਬੰਦ ਪਈਆਂ ਔਰ ਪੁੱਠੀਆਂ ਹੋ ਕੇ ਲਟਕਣ ਡਈਆਂ ਵਾ।
ਨਹੀਂ, ਮੈਂ ਜਾਂਦਾ, ਮੈਂ ਤਾਂ ਇਹ ਸਹਾਇਕ ਸਿਵਲ ਸਰਜਨ ਸਾਹਿਬ ਅਸੀਂ ਰਾਊਂਡ ਕਰਨ ਜਾਵਾਂਗੇ ਤਾਂ ਅਸੀਂ ਉਹ ਜਿਹੜੀ ਕੋਈ ਇੱਦਾਂ ਦੀ ਪ੍ਰੋਬਲਮ ਸਾਡੇ ਨਜ਼ਰ ਆਊਗੀ ਨਿਗਾਹ 'ਚ, ਅਸੀਂ ਉਹਨੂੰ ਠੀਕ ਕਰਾਵਾਂਗੇ।
ਸਰ, ਬਾਰ-ਬਾਰ SMO ਸਾਹਿਬ ਦੇ ਅਜਿਹੀਆਂ ਜਿਹੜੀਆਂ ਵਾ ਧਿਆਨ 'ਚ ਲਿਆਂਦੀਆਂ ਜਾਂਦੀਆਂ, ਪਰੰਤੂ ਮਹੀਨਾ ਮਹੀਨਾ ਹੋ ਗਿਆ ਵਾ, ਲਿਖਤ 'ਚ ਵੀ ਲਿਆਂਦੀਆਂ ਜਾਂਦੀਆਂ ਧਿਆਨ 'ਚ, ਪਰ ਪੱਡਾ ਸਾਹਿਬ ਜਿਹੜੇ ਆ ਉਹਦੇ ਤੇ ਬਿਲਕੁਲ ਵੀ ਜਿਹੜਾ ਵਾ ਇਗਨੋਰ ਕਰ ਦਿੰਦੇ ਉਹਨੂੰ।
ਕੋਈ ਗੱਲ ਨਹੀਂ, ਹੁਣ ਇਹ ਗੱਲਾਂ ਸਾਡੇ ਧਿਆਨ 'ਚ ਆ ਗਈਆਂ ਵਾ, ਤੁਸੀਂ ਸਾਡੇ ਧਿਆਨ 'ਚ ਲਿਆਂਦੀਆਂ ਵਾ, ਇਸ ਕਰਕੇ ਅਸੀਂ ਇਹਨਾਂ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਵਾ, ਇਹਨੂੰ ਠੀਕ ਕਰਦੇ ਹਾਂ। ਕੋਈ ਗੱਲ ਨਹੀਂ, ਠੀਕ ਕਰਾਵਾਂਗੇ। ਮੈਂ ਜਾਂਦਾ ਅਤੇ ਮੈਂ ਠੀਕ ਕਰਾਉਣਾ ਜਾ ਕੇ।